ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਅੱਜ ਆਪਾਂ ਚੱਲੇ ਹਾਂ ਜੀ, ਇਸ ਟਾਈਮ ਮੈਂ ਆਇਆ ਜੀ ਸਿੱਧਵਾਂ ਕਲਾਂ ਤੇ ਇੱਥੇ ਮੇਰੇ ਵੱਡੇ ਭਾਈ ਰਹਿੰਦੇ ਨੇ ਤੇ ਭਾਈ ਕੁਲਦੀਪ ਸਿੰਘ ਜੀ ਡੱਲਾ। ਤੇ ਆਪਾਂ ਚੱਲੇ ਹਾਂ ਜੀ ਅੱਜ ਗੁਰੂਸਰ ਕਾਉਂਕੇ ਛੇਵੇਂ ਪਾਤਸ਼ਾਹ ਦੇ ਅਸਥਾਨਾਂ ਤੇ। ਉੱਥੇ ਚੁਪਹਿਰਾ ਸਾਹਿਬ ਲੱਗਦੇ ਜੀ ਹਰ ਐਤਵਾਰ ਤੇ ਭਾਈ ਸਾਹਿਬ ਉਹਨਾਂ ਦੇ ਕੀਰਤਨ ਦੀ ਹਾਜ਼ਰੀ ਹੈ। ਤੇ ਆਪਾਂ ਮਿਲਾਉਂਦੇ ਹਾਂ ਜੀ ਮੇਰੇ ਵੱਡੇ ਭਾਈ, ਭਾਈ ਕੁਲਦੀਪ ਸਿੰਘ ਜੀ ਡੱਲਾ, ਇਹ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਿੱਛੇ ਹੈਗੇ ਜੀ ਲਵਪ੍ਰੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਭਾਈ ਸਾਹਿਬ ਉਹਨਾਂ ਦੇ ਕੀਰਤਨ ਦੀ ਹਾਜ਼ਰੀ ਹੈ ਤੇ ਆਪਾਂ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਘਰ ਦੇ। ਤੇ ਵੈਸੇ ਵੀਡੀਓ ਮੈਂ ਪਾਈ ਵੀ ਹੋਈ ਉੱਥੋਂ ਦੇ ਇਤਿਹਾਸ ਦੀ, ਤੇ ਅੱਜ ਫਿਰ ਆਪਾਂ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਸੰਗਤ ਦਾ। ਤੇ ਆਪਣੇ ਨਾਲ ਗੱਡੀਆਂ ਵੀ ਹੈਗੀਆਂ ਜੀ ਤਿੰਨ ਚਾਰ, ਤੇ ਇੱਕ ਸਾਹਮਣੇ ਖੜੀ ਹੋਈ ਆ ਤੇ ਦੋ ਪਿੱਛੇ ਆ ਰਹੀਆਂ ਜੀ, ਠੀਕ ਹੈ ਜੀ। ਤੇ ਉਹ ਵੀ ਆਪਣੇ ਨਾਲ ਹੀ ਜਾ ਰਹੇ ਨੇ ਤੇ ਦਰਸ਼ਨ ਕਰਾਉਂਦੇ ਜਾ ਕੇ। ਤੇ ਚੈਨਲ ਨਾਲ ਆਪਣਾ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਚਲੋ ਮਿਲਦੇ ਹਾਂ ਜੀ ਆਪਾਂ ਜਾ ਕੇ। ਚਲੋ ਚਲੀਏ ਜੀ।
ਚਲੋ ਜੀ।
ਚਲੋ ਜੀ।
Am I right?
ਤੇ ਆਪਾਂ ਪਹੁੰਚ ਗਏ ਜੀ ਇਸ ਟਾਈਮ ਰਾਜਾ ਢਾਬੇ ਦੇ ਕੋਲ।
ਆਲੂਗੜ੍ਹ।
ਤੇ ਬਾਈ ਬਹੁਤ ਮਸ਼ਹੂਰ ਹੈ ਜੀ ਰਾਜਾ ਢਾਬਾ। ਇਹ ਹਰੇਕ ਪਾਸੇ ਇਹਨਾਂ ਦਾ ਹੈਗਾ ਜੀ ਖਾਣ ਪੀਣ ਵਾਲਾ ਬ੍ਰਾਂਚਾਂ। ਆਹ ਲਿਖਿਆ welcome to Jagraon. Jagraon ਪਹੁੰਚ ਗਏ ਆਪਾਂ। ਤੇ ਆਹ ਸਾਹਮਣੇ ਹੈ ਜੀ ਰਾਜਾ ਢਾਬਾ, ਉਹ ਸਾਹਮਣੇ। ਤੇ ਹੁਣ ਆਪਾਂ ਚੜਾਂਗੇ ਪੁਲ।
ਭੁਪਿੰਦਰ ਪ੍ਰਧਾਨ ਨੇ ਮੂਹਰੇ ਲਿਆਊ ਹੁਣ ਦੇਖੀ। ਬਰੀਜਾ, ਬਰੀਜਾ, ਥਾਰ। ਨਹੀਂ, ਗੱਡੀਆਂ ਰੋਡ ਤੇ ਬਥੇਰੀਆਂ ਜਾਂਦੀਆਂ ਹੁੰਦੀਆਂ। ਮੂਹਰੇ ਲਾਊ ਨਾਲ ਲਿਆ ਕੇ। ਪ੍ਰਧਾਨ ਬਰੀਜਾ ਲੈ ਕੇ।
ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਇਸ ਟਾਈਮ ਗੁਰਦੁਆਰਾ ਨਾਨਕਸਰ ਸਾਹਿਬ, ਨਾਨਕਸਰ ਕਲੇਰਾਂ, ਬਾਬਾ ਨਾਨਕ ਸਿੰਘ ਦਾ ਜੀ ਸਥਾਨ ਹੈ ਜੀ। ਇੱਥੇ ਇਹਨਾਂ ਨੇ ਬਹੁਤ ਸਮਾਂ ਰਹੇ, ਭਗਤੀ ਕੀਤੀ ਹੈ ਜੀ। ਤੇ ਉਹਨਾਂ ਦੀ ਬਰਸੀ ਵੀ ਆਉਣ ਵਾਲੀ ਆ। ਅਗਲੇ ਬਲੌਗਾਂ ਵਿੱਚ ਆਪਾਂ ਜ਼ਰੂਰ ਦਰਸ਼ਨ ਕਰਾਵਾਂਗੇ। 28 ਤਰੀਕ ਦੀ ਬਰਸੀ ਹੈ ਜੀ।
13 ਭਾਦੋ।
ਤੇ 13 ਭਾਦੋ। ਉਹ ਸਾਹਮਣੇ gurdwarasahib ਆ ਤੇ ਆਪਾਂ ਇੱਧਰ ਮੁੜ ਜਾਣਾ ਜਿੱਧਰ ਥਾਰ ਜਾ ਰਹੀ ਹੈ। ਇਹ ਥਾਰ ਵੀ ਆਪਣੇ ਨਾਲ ਹੀ ਜਾ ਰਹੀ ਹੈ ਜੀ। ਤੇ ਉਹ ਸਾਹਮਣੇ ਗੁਰੂ ਘਰ ਹੈ ਜੀ।
ਬਹੁਤ ਸੰਗਤ ਹੁੰਦੀ ਹੈ ਇੱਥੇ, ਇੰਨਾ ਇਕੱਠ ਹੁੰਦਾ ਨਾ, ਬੰਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਤੇ ਇੱਧਰ ਹੀ gurdwarasahib ਮਹਿੰਦਿਆਣਾ ਸਾਹਿਬ 14 ਕਿਲੋਮੀਟਰ ਇੱਥੋਂ, ਜਿੱਥੇ ਸਤਵਿੰਦਰ ਪਿੱਟੀ ਦੀ ਸ਼ੂਟਿੰਗ ਹੋਈ ਸੀ ਗਾਣੇ ਦੀ, ਦਾਤਾ ਧੰਨ ਤੇਰੀ ਸਿੱਖੀ।
ਕਿੱਥੇ?
ਮਹਿੰਦਿਆਣਾ ਸਾਹਿਬ।
ਅੱਛਾ,
ਤੁਹਾਨੂੰ ਪਤਾ ਨਹੀਂ?
ਪਤਾ ਜੀ।
ਅੱਛਾ, ਮੈਂ ਤਾਂ ਪੁੱਛਿਆ ਕਿੱਥੇ।
ਮੈਂ ਕਿਤੇ ਕਿ ਨਾਨਕਸਰ ਸ਼ੂਟਿੰਗ ਤਾਂ ਹੋਈ ਮੈਂ ਪੱਟੀ ਲਿਖਿਆ ਸ਼ਬਦ ਜੀ।
ਨਹੀਂ ਨਹੀਂ ਨਹੀਂ, ਨਾਨਕਸਰ ਨਹੀਂ। ਵਾਹਿਗੁਰੂ। ਕਾਉਂਕੇ ਕਲਾਂ ਡੱਲਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰੂਸਰ ਕਾਉਂਕੇ, ਛੇਵੇਂ ਪਾਤਸ਼ਾਹ ਦੀ ਅਸਥਾਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ।
ਇਹਨਾਂ ਨੂੰ ਕਹਿ ਦਾਂਗੇ ਚਾਹ ਛਕ ਲਓ ਤੁਸੀਂ। ਛੇ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਆ ਜਾਂਦਾ ਗੁਰਜੀਤ ਪਟੜਕਾ।
ਤੇ ਸਾਹਮਣੇ ਗੁਰੂ ਘਰ ਹੈ ਜੀ
ਛੇ ਪਾਤਸ਼ਾਹ ਦਾ ਇਹ ਵੀ ਪਰਨਾ ਕੱਢਦੇ ਮੇਰਾ ਚੋਂ।
ਮਹਾਰਾਜ। ਤੇ ਉਹ ਸਾਹਮਣੇ ਲੱਗਾ ਹੋਇਆ ਬੋਰਡ ਮਹਿਤਿਆਣਾ ਸਾਹਿਬ।
ਇਹ ਕਿੱਧਰ ਲਈ ਜਾਂਦੇ? ਅੰਦਰ ਲਿਆਓ ਜੀ,
ਤੇ
ਅੰਦਰ ਹੀ ਆ ਜਾਓ।
ਉੱਧਰ ਚਲੋ। ਤੇ ਪਾਰਕਿੰਗ ਦੇ ਅੰਦਰ ਲਾਓ ਗੱਡੀ ਆ, ਗੱਡੀ ਪਰਾਂ ਲੈ ਗਏ ਉਹ।
ਉਹੀ ਤਾਂ ਗਿਆ, ਅੰਦਰ ਲਿਆਓ। ਫੋਨ ਆਉਣਾ।
ਆ ਇੰਨੀ ਪਾਰਕਿੰਗ ਆ, ਆਹ ਦੇਖੋ, ਪਹਿਲੀ ਵਾਰ ਆਏ ਆ। ਲਓ ਜੀ, ਭਾਈ ਸਾਹਿਬ ਉਹਨਾਂ ਨੇ ਹਾਜ਼ਰੀ ਭਰ ਲਈ ਜੀ ਤੇ ਪਾਠ ਸ਼ੁਰੂ ਹੋ ਚੁੱਕਿਆ ਜੀ ਚੁਪਹਿਰਾ ਸਾਹਿਬ ਦਾ। ਤੇ ਆਪਾਂ ਹਾਜ਼ਰੀ ਲਵਾਏ ਆ ਜੀ ਅੰਦਰ। ਤੇ ਉਹ ਸਾਹਮਣੇ ਇਤਿਹਾਸ ਵੀ ਲਿਖਿਆ ਹੋਇਆ ਜੀ ਉਧਰ ਸਾਹਮਣੇ। ਸੋ ਹਾਂਜੀ, ਇੱਥੇ ਲਿਖਿਆ ਹੋਇਆ ਜੀ ਇਤਿਹਾਸ, ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹ ਸਕਦੇ ਹੋ ਜੀ। ਤੇ ਛੇਵੇਂ ਪਾਤਸ਼ਾਹ ਜੀ ਇੱਥੇ ਆਏ ਸੀ ਤੇ 1628 ਈਸਵੀ ਨੂੰ ਆਏ ਸੀ ਗੁਰੂ ਸਾਹਿਬ ਜੀ ਇੱਥੇ, 1684 ਬਿਕਰਮੀ ਨੂੰ ਪਹੁੰਚੇ ਸੀ ਇੱਥੇ। ਤੇ ਗੁਰੂ ਜੀ ਇੱਥੇ ਦਾਤਨ ਕਰਕੇ ਲਾ ਗਏ ਸੀ ਕਿੱਕਰ। ਤੇ ਇੱਥੇ ਹੀ ਰਾਗੀ ਸਿੰਘ ਗੁਰੂ ਸਾਹਿਬ ਕੋਲ ਆਏ ਸੀ ਮਿਲਣ, ਇੱਥੋਂ ਦੇ ਰਹਿਣ ਵਾਲੇ ਸੀ ਜਿਹੜੇ। ਇੱਥੇ ਪੰਜਾਬੀ 'ਚ ਲਿਖਿਆ ਹੋਇਆ ਜੀ ਤੇ ਇੱਧਰ ਲਿਖਿਆ ਹੋਇਆ ਸੀ ਇੰਗਲਿਸ਼ ਵਿੱਚ। ਠੀਕ ਹੈ ਜੀ।
ਤੇ ਬਾਕੀ ਆਪਣੇ ਇਹ ਗੁਰੂ ਘਰ ਦੇ ਇਤਿਹਾਸ ਦੀ ਵੀਡੀਓ ਆਪਣੇ ਚੈਨਲ ਤੇ ਪਈ ਹੋਈ ਹੈ ਜੀ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਲਓ ਜੀ, ਭਾਈ ਸਾਹਿਬ ਜਾ ਰਹੇ ਕੀਰਤਨ ਕਰਕੇ। ਹਾਂਜੀ, ਕਿੱਦਾਂ ਲੱਗਾ ਤੁਹਾਨੂੰ ਦਰਸ਼ਨ ਕਰਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜੀ। ਮੀਰੀ ਪੀਰੀ ਦੇ ਮਾਲਕ ਦੇ ਅਸਥਾਨਾਂ ਤੇ ਆ ਕੇ ਮਨ ਨੂੰ ਬੜਾ ਸਕੂਨ ਮਿਲਦਾ ਜੀ, ਬੜੀ ਸ਼ਾਂਤੀ ਮਿਲੀ ਇੱਥੇ ਆ ਕੇ। ਮੀਰੀ ਪੀਰੀ ਦੇ ਮਾਲਕ ਕਿਰਪਾ ਕਰੇ ਸਾਡੀ ਕੀਰਤਨ ਦੁਆਰਾ ਜੋੜੇ ਝਾੜਨ ਦੀ ਸੇਵਾ ਸਾਡੀ ਪ੍ਰਵਾਨ ਕਰ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਿਆ ਜੀ, ਤੇ ਚਲੋ ਹੁਣ ਚੱਲਦੇ ਹਾਂ ਜੀ ਵਾਪਸ ਘਰ ਨੂੰ। ਤੇ ਹਰ ਐਤਵਾਰ ਚੁਪਹਿਰਾ ਸਾਹਿਬ ਸ਼ੁਰੂ ਹੁੰਦਾ ਜੀ 11 ਵਜੇ, ਤੇ ਉਸ ਤੋਂ ਪਹਿਲਾਂ ਕੀਰਤਨ ਹੁੰਦਾ ਜੀ, ਤੇ ਫਿਰ ਚੁਪਹਿਰਾ ਸਾਹਿਬ ਸ਼ੁਰੂ ਹੁੰਦਾ। ਤੇ ਜ਼ਰੂਰ ਤੁਸੀਂ ਵੀ ਆਓ, ਹਾਜ਼ਰੀਆਂ ਭਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਚਲੋ ਆਪਾਂ ਹੁਣ ਗੱਡੀ ਵੱਲ ਪਾਸੇ ਚੱਲਦੇ ਹਾਂ ਜੀ।
ਨਾਨਕਸਰ ਨੂੰ ਜਾਓ, ਨਾਨਕਸਰ ਨੂੰ।
ਕਿੱਧਰ ਜਾਣਾ?